ਅੱਜ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਕਈ ਨੌਜਵਾਨ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਇਹ ਸਾਰਾ ਹੀ ਕਾਰਜਕ੍ਰਮ ਜਿਹੜਾ ਹੈ ਰਾਣਾ ਰਣਜੀਤ ਸਿੰਘ ਗਿੱਲ ਉਹਨਾਂ ਦੇ ਵੱਲੋਂ ਕੁਝ ਨੌਜਵਾਨਾਂ ਨੂੰ ਅਮਰੀਕ ਸਿੰਘ ਹੈਪੀ ਦੀ ਅਗਵਾਈ ਦੇ ਵਿੱਚ ਜਿਹੜਾ ਸ਼ਾਮਿਲ ਕਰਵਾਇਆ ਗਿਆ। ਕੀ ਕਹਿੰਦੇ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਭਾਰਤੀ ਜਨਤਾ ਪਾਰਟੀ ਦੇ ਖਰੜ ਦੇ ਦਫ਼ਤਰ ਦੇ ਵਿੱਚ, ਜਿੱਥੇ ਇਹ ਨੌਜਵਾਨ ਜਿਹੜੇ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਮੀਡੀਆ ਤੇ ਦੇਖ ਰਹੀ ਆ, ਚਾਹੇ ਕਿਸੇ ਗਰੀਬ ਦਾ ਘਰ ਬਣਾਉਣਾ, ਚਾਹੇ ਕਿਸੇ ਦਾ ਤੁਸੀਂ ਦੇਖੋ ਸੜਕਾਂ ਜਿਹੜੀਆਂ ਕਿਸੇ ਨੇ ਨਹੀਂ ਬਣਾਈਆਂ। ਅੱਜ ਦੀ ਡੇਟ 'ਚ ਜਿਹੜਾ ਇੱਕ ਟਿੱਪਰ ਹੈ ਘੱਟੋ ਘੱਟ ਉਹ 50-60 ਹਜ਼ਾਰ ਰੁਪਏ ਦਾ ਪੈਂਦਾ, ਠੀਕ ਹੈ। ਵਿਦ ਉਹਦੇ ਨਾਲ ਜਿਹੜਾ 70 ਸਾਲਾਂ 'ਚ ਕੰਮ ਨਹੀਂ ਹੋਇਆ ਸੀ ਨਾ, ਜਿਹੜੇ ਕਹਿੰਦੇ ਆ 70 ਸਾਲ 70 ਸਾਲ, ਉਹ ਗਿੱਲ ਸਾਹਿਬ ਨੇ ਇੱਥੇ ਆਪਣੇ ਹਲਕੇ 'ਚ ਕਰਿਆ। ਪੈਸਾ ਉਰੇ ਸਾਰਿਆਂ ਕੋਲ ਹੈ, ਪਰ
ਜਿਹੜਾ ਤੁਸੀਂ ਦੇ ਦਿਓ ਪੁੱਕਾ ਫੋਟੋ ਕਰਨ ਨਾਲ ਨਾਲ ਹੀ ਕਰਦੇ ਜੀ, ਲਓ ਜੀ, ਸ਼ਾਮਲ ਕਰਦੇ ਤੇ ਇਕੱਠੇ ਹੋ ਕੇ ਤੇ ਹੋਰ ਹੋ ਗਏ।
ਰਣਜੀਤ ਸਿੰਘ ਗਿੱਲ ਜਿੰਦਾਬਾਦ, ਰਣਜੀਤ ਸਿੰਘ ਗਿੱਲ ਜਿੰਦਾਬਾਦ। ਜੀਤੇਗਾ ਬਈ ਜੀਤੇਗਾ, ਰਣਜੀਤ ਸਿੰਘ ਗਿੱਲ ਜੀਤੇਗਾ।
ਅੱਜ ਜੀ ਦੇਖੋ, ਅਮਰੀਕ ਸਿੰਘ ਹੈਪੀ ਸਾਡੇ ਜੋ ਮੰਡਲ ਇੱਕ ਦੇ ਪ੍ਰਧਾਨ ਨੇ, ਬਾਕੀ ਸਾਰੀ ਸੀਨੀਅਰ ਲੀਡਰਸ਼ਿਪ ਬੀਜੇਪੀ ਦੀ ਖੜੀ ਹੈ ਇੱਥੇ ਮੰਡਲ ਇੱਕ ਦੀ। ਤੇ ਅੱਜ ਪਾਂਡੇ ਸਾਹਿਬ ਦੀ ਅਗਵਾਈ 'ਚ ਵੱਡੀ ਗਿਣਤੀ ਜਿਹੜਾ ਸਾਡੇ ਯੂਥ ਤੁਸੀਂ ਦੇਖ ਰਹੇ ਵੀ ਨੌਜਵਾਨ ਬੀਜੇਪੀ 'ਚ ਅੱਜ ਸ਼ਾਮਲ ਹੋਏ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਬਣਦਾ ਮਾਨ ਸਨਮਾਨ ਅਸੀਂ ਪੂਰਾ ਜਿਹੜਾ ਪਾਰਟੀ 'ਚ ਦੇਵਾਂਗੇ। ਸੋ ਅੱਜ ਦੇਖੋ, ਇਹ ਪੜ੍ਹੇ ਲਿਖੇ ਬੱਚੇ ਨੇ, ਇਹ ਅੱਜ ਸਮਝਦੇ ਨੇ ਵੀ ਜੇ ਕੋਈ ਅੱਜ ਜਿਸ ਹਾਲਾਤ 'ਚ ਸਾਡਾ ਪੰਜਾਬ ਫਸ ਗਿਆ, ਭਾਵੇਂ ਉਹ ਕਿੰਨੀਆਂ ਹੀ ਪ੍ਰੋਬਲਮ ਨੇ, ਭਾਵੇਂ ਲਾਅ ਐਂਡ ਆਰਡਰ the problem ਹੈ, ਭਾਵੇਂ ਉਹ ਕਰਜ਼ੇ ਦੀ ਹੈ, ਬੇਰੁਜ਼ਗਾਰੀ ਦੀ ਹੈ, ਸੋ ਹੋਰ ਕਿੰਨੀਆਂ ਹੀ ਜਿਹੜੀਆਂ ਸਮੱਸਿਆਵਾਂ ਨੇ, ਆਪਣੇ ਨਸ਼ਿਆਂ ਦੀ ਹੈ। ਸੋ ਇਹ ਸਮਝਦੇ ਨੇ ਵੀ ਅੱਜ ਜੇ ਕੋਈ ਪੰਜਾਬ ਨੂੰ ਬਚਾ ਸਕਦਾ ਹੈ ਤਾਂ ਸਿਰਫ ਬੀਜੇਪੀ ਹੈ। ਬੀਜੇਪੀ ਦੇਖੋ, ਸਾਰੀਆਂ ਪਾਰਟੀਆਂ ਦੇਖ ਲਈਆਂ ਤੇ ਇੱਕ ਲੋਕਾਂ 'ਚ ਆਮ ਇਹ ਰਾਏ ਬਣਦੀ ਜਾਂਦੀ ਹੈ ਵੀ ਜੇ ਸਭ ਨੂੰ ਮੌਕਾ ਦਿੱਤਾ ਤੇ ਇੱਕ ਮੌਕਾ ਬੀਜੇਪੀ ਨੂੰ ਵੀ ਦਿਓ। ਸੋ ਉਸੇ ਤਹਿਤ ਹੀ ਸਾਡੇ ਯੂਥ ਪੜ੍ਹੇ ਲਿਖੇ ਨੇ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ, ਰੋਜ਼ ਇਹ ਪੂਰੀ ਦੁਨੀਆ ਦੀ ਜਿਹੜੀ ਖਬਰ ਰੱਖਦੇ ਨੇ। ਸੋ ਇਹਨਾਂ ਨੇ ਫੈਸਲਾ ਇਸ ਕਰਕੇ ਲਿਆ ਵੀ ਹੁਣ ਇਹ ਮੌਕਾ ਜਿਹੜਾ ਬੀਜੇਪੀ ਨੂੰ ਦਈਏ ਤੇ ਜੋ ਹਾਲਾਤ 'ਚ ਸਾਡਾ ਪੰਜਾਬ ਅੱਜ ਫਸਿਆ ਹੋਇਆ ਤੇ ਸਿਰਫ ਤੇ ਸਿਰਫ ਇਹਨੂੰ ਜਿਹੜੀ ਬੀਜੇਪੀ ਹੈ ਉਹੀ ਬਾਹਰ ਕੱਢ ਸਕਦੀ। ਸੋ ਇਹ ਸੋਚ ਕੇ ਇਹਨਾਂ ਨੇ ਜਿਹੜਾ ਅੱਜ ਇਹ ਫੈਸਲਾ ਲਿਆ, ਮੈਂ ਇਹਨੂੰ ਜੀ ਆਇਆਂ ਕਹਿੰਦਾ ਔਰ ਵਧਾਈ ਦਿੰਦਾ ਵੀ ਤੁਸੀਂ ਬਹੁਤ ਵਧੀਆ ਫੈਸਲਾ ਲਿਆ।
ਗਿੱਲ ਸਾਹਿਬ, ਤਰਨਤਾਰਨ ਜਿਮਨੀ ਚੋਣ ਹੋ ਰਹੀ ਹੈ, ਬੀਜੇਪੀ ਦਾ ਕੀ ਹੈ ਲੱਗਦਾ ਤੁਹਾਨੂੰ?
ਦੇਖੋ, ਬੀਜੇਪੀ ਉੱਥੇ ਉਹ ਪਿਓਰ ਆਪਣੇ ਪੰਥਕ ਸੀਟ ਹੈ, ਪਰ ਤੁਸੀਂ ਦੇਖੋਗੇ ਵੀ 14 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਤਾਂ ਉੱਥੇ ਬੀਜੇਪੀ ਦੀ ਪਰਫਾਰਮੈਂਸ ਬਹੁਤ ਵਧੀਆ ਹੋਊਗੀ ਪਿੰਡਾਂ 'ਚ।
ਕਿਉਂਕਿ ਪੰਥਕ ਹਲਕਾ ਉਹ ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਬਹੁਤ ਉੱਥੇ ਗਰੋ ਕਰ ਰਹੀ ਹੈ ਬੀਜੇਪੀ। ਇਹ ਸਾਡੇ ਅੱਜ ਪੰਜਾਬ ਦੇ ਲੋਕਾਂ ਨੇ ਪਿੰਡਾਂ 'ਚ ਵੀ ਇਹ ਗੱਲ ਚੱਲ ਗਈ ਹੈ ਵੀ ਆਪਾਂ ਸਭ ਨੂੰ ਮੌਕਾ ਦਿੱਤਾ ਤੇ ਇੱਕ ਮੌਕਾ ਹੁਣ ਬੀਜੇਪੀ ਨੂੰ ਦਿਓ। ਔਰ ਜੇ ਅੱਜ ਹੁਣ ਕਿਉਂਕਿ ਸਾਡੇ ਨਾਲ ਦੀਆਂ ਸਟੇਟਾਂ ਦੇਖੋ, ਹਰਿਆਣਾ ਦੇਖੋ ਜੀ, ਤੁਸੀਂ ਯੂਪੀ ਦੇਖੋ, ਐਮਪੀ ਦੇਖੋ, ਕਿਤੇ ਤੋਂ ਕਿਤੇ ਜਿਹੜੀਆਂ ਕਿੰਨੀਆਂ ਪਿੱਛੇ ਸੀ ਉਹ ਅੱਜ ਸਾਡੇ ਤੋਂ ਕਿਤੇ ਅੱਗੇ ਲੰਘ ਗਈਆਂ। ਸੋ ਇਹ ਲੋਕਾਂ ਨੇ ਸੋਚਣਾ ਸ਼ੁਰੂ ਕਰਤਾ ਹੈ। ਔਰ ਮੈਂ ਵੀ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਕੌਣ ਪੰਜਾਬ ਨੂੰ ਬਚਾ ਸਕਦਾ, ਉਹਨੂੰ ਵੋਟਾਂ ਪਾਓ। ਸੋ ਇਹ ਫੈਸਲਾ ਲੋਕਾਂ ਨੇ ਲੈਣਾ। ਸੋ ਮੈਂ ਫਿਰ ਇਹਨਾਂ ਬੱਚਿਆਂ ਨੂੰ, ਸਾਰੇ ਯੂਥ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਵੀ ਇਹਨਾਂ ਦਾ ਫੈਸਲਾ ਬਹੁਤ।
ਕਿਉਂਕਿ ਅੱਜ ਜਿਹੜਾ ਨੌਜਵਾਨ ਹੈ, ਪੂਰੇ ਹਿੰਦੁਸਤਾਨ ਦਾ ਨੌਜਵਾਨ ਅੱਜ ਬੀਜੇਪੀ ਦੇ ਨਾਲ ਹੈ। ਦੇਖੋ ਕਿੰਨੇ ਨੌਜਵਾਨ ਜਿਹੜੇ ਆ, ਇਹ ਪਹਿਲਾਂ ਏਬੀਵੀ 'ਚ ਕੰਮ ਕਰਦੇ ਰਹੇ ਆ, ਇਹ ਯੂਨੀਵਰਸਿਟੀਆਂ ਦੇ ਮੁੰਡੇ ਆ। ਇਹ ਸਾਡੇ ਖਰੜ ਕੋਈ ਸ਼ਿਵਜੋਤ 'ਚ ਰਹਿੰਦੇ ਆ, ਕੋਈ ਗਿਲਕੋ 'ਚ ਰਹਿੰਦੇ ਆ, ਕੋਈ ਸਿਟੀ ਹਰ 'ਚ ਰਹਿੰਦੇ ਆ। ਇਹ ਮੇਰਾ ਭਤੀਜਾ ਪ੍ਰੀਤ, ਨਾਲ ਅਰਜਨ ਪਾਂਡੇ ਆ। ਉਹਨਾਂ ਨਾਲ ਕਈ ਦਿਨ ਦੀ ਗੱਲ ਚੱਲ ਰਹੀ ਸੀ, ਫਿਰ ਗਿੱਲ ਸਾਹਿਬ ਦਾ ਟਾਈਮ ਨਹੀਂ ਸੀਗਾ, ਪਰ ਅੱਜ ਲਿਆ ਉਹਨਾਂ ਤੋਂ ਤੇ ਇਹ ਪਾਰਟੀ ਨੂੰ ਬਹੁਤ ਬੜਾ ਹੁੰਗਾਰਾ ਮਿਲਿਆ। ਆਉਣ ਵਾਲੇ 2027 ਦੀ ਜਿਹੜੀ ਆ ਸੀਟ ਹੈ, ਉਹਦੇ ਤੋਂ ਮੈਂ 101% ਨਹੀਂ ਕਹਿੰਦਾ, 200% ਜਿਹੜੀ ਆ ਅਸੀਂ ਜਿੱਤ ਕੇ ਬੀਜੇਪੀ ਦੇ ਅਸੀਂ ਜਿਹੜੀ ਇਹ ਝੋਲੀ ਪਾਵਾਂਗੇ, ਕਿਉਂਕਿ ਜੋ ਹਾਲਾਤ ਪੰਜਾਬ ਦੇ ਅੱਜ ਚੱਲ ਰਹੇ ਆ, ਉਹ ਪੰਜਾਬ ਸਰਕਾਰ ਤੋਂ ਸਾਰਿਆਂ ਦਾ ਜਿਹੜਾ ਮੁੱਖ ਮੁੜ ਚੁੱਕਿਆ, ਕਿਉਂਕਿ ਜੋ ਹਾਲਾਤ ਹੈ ਪੰਜਾਬ ਦੇ ਆਪਾਂ ਭਲੀ ਭਾਂਤ ਜਾਣਦੇ ਆ। ਸੋ ਅੱਜ ਜਿਹੜੇ ਨੌਜਵਾਨ ਸ਼ਾਮਲ ਹੋਏ ਆ, ਇਹਦੇ ਨਾਲ ਪਾਰਟੀ ਨੂੰ ਸਾਡੀ ਨੂੰ ਸਾਨੂੰ ਬਹੁਤ ਉਤਸ਼ਾਹ ਮਿਲਿਆ। ਨੌਜਵਾਨ ਦੇਖੋ ਰੀੜ੍ਹ ਦੀ ਹੱਡੀ ਹੁੰਦੇ ਆ, ਜਿੱਧਰ ਨੂੰ ਨੌਜਵਾਨ ਚੱਲ ਪਏ ਉਹ ਫਿਰ ਉਹਦੇ ਚ ਵਿਜੇ ਹੀ ਵਿਜੇ ਹੁੰਦੀ ਹੈ ਜੀ।
2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੂੰ ਕਿਵੇਂ ਦੇਖਦੇ?
ਦੇਖੋ, ਇਹ ਪਾਰਟੀ ਹਾਈ ਕਮਾਂਡ ਨੇ ਕਰਨਾ ਹੈ। ਬੀਜੇਪੀ ਦੇ ਜਿਹੜੇ ਸਾਡੇ ਪ੍ਰਧਾਨ ਹੈ, ਚਾਹੇ ਉਹ ਨੱਡਾ ਜੀ ਹੈ, ਚਾਹੇ ਪੰਜਾਬ ਦੇ ਪ੍ਰਧਾਨ ਹੈ, ਇਹ ਹਾਈ ਕਮਾਂਡ ਦਾ ਫੈਸਲਾ ਸਾਨੂੰ ਸਵੀਕਾਰ ਹੋਊਗਾ ਜਿੱਦਾਂ ਵੀ ਉਹ ਫੈਸਲਾ ਕਰਨਗੇ। ਵੈਸੇ ਤੁਸੀਂ ਦੇਖੋ ਆਪਣਾ ਬੱਤਰਾ ਜੀ, ਸਾਨੂੰ ਉਰੇ ਤੋਂ 40,300 ਵੋਟਾਂ ਪਈਆਂ ਸੀਗੀਆਂ ਐਮਪੀ ਦੀ ਇਲੈਕਸ਼ਨ 'ਚ। ਅਗਰ ਅਸੀਂ ਇਕੱਲੇ ਵੀ ਲੜਨਾ ਚਾਹੇ ਤਾਂ ਇਕੱਲੇ ਵੀ ਲੜ ਸਕਦੇ ਹਾਂ, ਕੋਈ ਬੜੀ ਗੱਲ ਨਹੀਂ ਹੈਗੀ। ਸੋ ਇਹ ਤਾਂ ਲੋਕਾਂ ਨੇ ਜਿਤਾਉਣਾ, ਲੋਕਾਂ ਦਾ ਉਹ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਮੋਹ ਭੰਗ ਹੋ ਚੁੱਕਿਆ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਕੀ ਕਹਿੰਦੇ ਆ ਹੋਰ ਆਮ ਆਦਮੀ ਹੈ, ਉਹ ਸਾਰੀਆਂ ਪਾਰਟੀਆਂ ਤੋਂ ਮੋਹ ਭੰਗ ਹੋ ਚੁੱਕਿਆ। ਹੁਣ ਇੱਕ ਵਾਰੀ ਕਹਿੰਦੇ ਆ ਵੀ ਅਸੀਂ ਬੀਜੇਪੀ ਨੂੰ ਦੇਖਣਾ ਹੈ, ਉਹ ਇਸ ਕਰਕੇ ਅੱਜ ਦੀ ਡੇਟ 'ਚ ਬੀਜੇਪੀ ਨੂੰ ਲੋਕ ਲਾਈਕ ਕਰਦੇ।
ਜਿਵੇਂ ਅੱਜ ਪੰਜਾਬ ਦੇ ਹਾਲਾਤ ਹੋ ਚੁੱਕੇ ਆ, ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ, ਕਿਉਂਕਿ ਆਪਾਂ ਆਪਣੀ ਜਵਾਨੀ ਬਚਾਈਏ। ਚਾਹੇ ਦੇਖੋ, ਮੈਂ ਇੱਕ ਗੱਲ ਕਹਿਣਾ, ਤੁਹਾਨੂੰ ਮਾਂ-ਬਾਪ ਕਿੱਦਾਂ ਪਾਲਦੇ ਆ, ਕਿੱਦਾਂ ਤੁਸੀਂ ਤੁਹਾਨੂੰ ਸੌ ਸੌ ਸੁੱਖਾਂ ਸੁੱਖ ਕੇ ਇੱਕ ਪੁੱਤ ਦੀ ਦਾਤ ਮਿਲਦੀ ਆ, ਉਹ ਵੀ ਜੇ ਨਸ਼ੇ 'ਚ ਲੱਗ ਜਾਵੇ, ਇਹ ਬਹੁਤ ਮਾੜੀ ਗੱਲ ਹੈ। ਕਿਉਂਕਿ ਜਿਹੜੇ ਪੰਜਾਬ ਦੇ ਹਾਲਾਤ ਹੈ, ਸਰਕਾਰਾਂ ਆ ਜਾਂਦੀਆਂ ਵੀ ਅਸੀਂ ਕੀ ਕਹਿੰਦੇ ਆ ਵੀ ਨਸ਼ਾ ਖਤਮ ਕਰੋਗੇ। ਨਸ਼ਾ ਤਾਂ ਸਾਨੂੰ ਆਪ ਜਿਹੜੇ ਕੋਈ ਵੀ ਆ ਤੇ ਕੋਈ ਵੀ ਸਟੇਟ ਆ, ਉਹ ਪਬਲਿਕ ਨੂੰ ਇਹ ਖਤਮ ਕਰਨਾ ਪੈਣਾ। ਨੌਜਵਾਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ, ਤੁਸੀਂ ਆਪਣੀ ਜਵਾਨੀ ਬਚਾਓ। ਤੁਸੀਂ ਭਗਤ ਸਿੰਘ ਦੇ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੋ, ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਓ। ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਇਜਾਜ਼ਤ ਜੀ।
ਤੁਸੀਂ ਦੇਖ ਹੀ ਲਈਆਂ ਤਸਵੀਰਾਂ। ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਕਿਹਾ ਗਿਆ ਏ ਕਿ ਹਰ ਸਟੇਟ ਨੂੰ ਦੇਖ ਲਓ, ਉੱਥੇ ਬੀਜੇਪੀ ਦੇ ਵੱਲੋਂ ਕਿੰਨੀ ਜਿਹੜੀ ਹੈ ਡਿਵੈਲਪਮੈਂਟ ਕੀਤੀ ਗਈ ਹੈ, ਪਰ ਪੰਜਾਬ ਜਿਹੜਾ ਹੈ ਪਿਛੜ ਗਿਆ ਏ। ਲੋਕਾਂ ਦਾ ਮੋਹ ਜਿਹੜਾ ਸਰਕਾਰ ਤੋਂ ਭੰਗ ਹੋ ਗਿਆ। ਕਹਿੰਦੇ ਨੇ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਕਹਿੰਦੇ ਨੇ ਜਿੰਨੇ ਵੀ ਨੌਜਵਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ, ਉਹਨਾਂ ਨੂੰ ਮਾਨ ਤੇ ਸਨਮਾਨ ਪੂਰਾ ਦਿੱਤਾ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.